ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਗੁਆਰੇਰੀ ਮਹੱਲਾ ਪੰਜਵਾਂ। ਤਿਸ ਕੀ ਸਰਣ ਨਾਹੀ ਭਉ ਸੋਗ, ਉਸ ਤੇ ਬਾਹਰ ਕਛੂ ਨ ਹੋਗ। ਤਜੀ ਸਿਆਣਪ ਬਲ ਬੁੱਧ ਬਿਕਾਰ, ਦਾਸ ਆਪਣੇ ਕੀ ਰਾਖਣਹਾਰ। ਜਪ ਮਨ ਮੇਰੇ ਰਾਮ ਰਾਮ ਰੰਗ, ਘਰ ਬਾਹਰ ਤੇਰਾ ਸਦ ਸੰਗ। ਰਹਾਉ। ਤਿਸ ਕੀ ਟੇਕ ਮਨੈ ਮਹਿ ਰਾਖ, ਗੁਰ ਕਾ ਸ਼ਬਦ ਅੰਮ੍ਰਿਤ ਰਸ ਚਾਖ। ਅਵਰ ਜਤਨ ਕਹਹੁ ਕੌਣ ਕਾਜ, ਕਰ ਕਿਰਪਾ ਰਾਖੈ ਆਪ ਲਾਜ। ਕਿਆ ਮਾਨੁਖ ਕਹਹੁ ਕਿਆ ਜੋਰ, ਝੂਠਾ ਮਾਇਆ ਕਾ ਸਭ ਸੋਰ। ਕਰਨ ਕਰਾਵਨ ਕਰਨ ਕਰਾਵਨਹਾਰ ਸੁਆਮੀ, ਸਗਲ ਘਟਾ ਕੇ ਅੰਤਰਜਾਮੀ। ਸਰਬ ਸੁਖਾ ਸੁਖ ਸਾਚਾ ਏਹਾ, ਗੁਰ ਉਪਦੇਸ।
ਇਹੋ ਨਹੀਂ, ਇਹੋ।
ਇਹੋ ਗੁਰ ਉਪਦੇਸ ਮਨੈ।
ਜਦੋਂ ਮੈਂ ਟੋਕਦਾ ਉਦੋਂ ਸਰਬ ਸੁਖਾਂ।
ਸਰਬ ਸੁਖਾ ਸੁਖ ਸਰਬ ਸੁਖਾਂ ਸੁਖ ਸਾਚਾ ਇਹੋ, ਗੁਰ ਉਪਦੇਸ ਮਨੈ ਮਹਿ ਲੇਹੋ। ਜਾ ਕੋ ਰਾਮ ਨਾਮ ਲਿਵ ਲਾਗੀ, ਕਹੋ ਨਾਨਕ ਸੋ ਧੰਨ ਵਡਭਾਗੀ। ਗਉੜੀ ਗੁਆਰੇਰੀ ਮਹੱਲਾ ਪੰਜਵਾਂ। ਸੁਣ ਹਰਿ ਕਥਾ ਉਤਾਰੀ ਮੈਲ, ਮਹਾ ਪੁਨੀਤ ਭਏ ਸੁਖ ਸੈਲ। ਵੱਡਾ ਭਾਗ ਵੱਡਾ ਭਾਗ ਪਾਇਆ ਸਾਧ ਸੰਗ, ਪਾਰਬ੍ਰਹਮ ਸਿਉ ਪਾਰ ਬ੍ਰਹਮ।
ਵੱਡਾ। ਪਾਰ ਬ੍ਰਹਮ। ਬ੍ਰਹਮ ਨਹੀਂ, ਬ੍ਰਹਮ।
ਬ੍ਰਹਮ ਪਾਰਬ੍ਰਹਮ ਸਿਉ ਲਾਗੋ ਰੰਗ। ਹਰਿ ਹਰਿ ਨਾਮ ਜਪਤ ਜਨ ਤਾਰਿਓ, ਅਗਨ ਸਾਗਰ ਗੁਰ ਪਾਰ ਉਤਾਰਿਓ। ਰਹਾਉ। ਕਰ ਕੀਰਤਨ ਮਨ ਸੀਤਲ ਭਏ।
ਸੀਤਲ।
ਸੀਤਲ ਭਏ।
ਕਰ ਕੀ
ਕਰ ਕੀਰਤਨ ਮਨ ਸੀਤਲ ਭਏ, ਜਨਮ ਜਨਮ ਕੇ ਕਿਲਵਿਖ ਗਏ। ਸਰਬ ਨਿਧਾਨ ਪੇਖੇ ਮਨ ਮਾਹੇ, ਅਬ ਢੂਢਨ ਕਾਹੇ ਕੋ ਜਾਹੇ। ਪ੍ਰਭ ਆਪਣੇ ਜਬ ਭਏ ਦਇਆਲ, ਪੂਰਨ ਹੋਈ ਸੇਵਕ ਘਾਲ। ਸੇਵਕ ਘਾਲ। ਬੰਧਨ ਕਾਟ ਕੀਏ ਆਪਣੇ ਦਾਸ, ਸਿਮਰ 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 ਗੁਣ ਤਾਸ। ਏਕੋ ਮਨ ਏਕੋ ਸਭ ਠਾਏ, ਪੂਰਨ ਪੂਰ ਰਹਿਓ ਸਭ ਜਾਏ। ਗੁਰ ਪੂਰੈ ਸਭ ਭਰਮ ਚੁਕਾਇਆ, ਹਰਿ ਸਿਮਰਤ ਨਾਨਕ ਸੁਖ ਪਾਇਆ। ਗਉੜੀ ਗੁਆਰੇਰੀ ਮਹੱਲਾ ਪੰਜਵਾਂ। ਅਗਲੇ ਮੋਏ ਸੇ ਪਾਛੈ ਪਰੇ, ਜੋ ਉਬਰੇ ਸੇ ਬੰਧ ਲਪ ਖਰੇ। ਜਹ ਧੰਦੇ ਮਹਿ ਓਇ ਲਪਟਾਏ।
ਲਪਟਾਏ।
ਜਹ ਧੰਦੇ ਮਹਿ ਓਇ ਲਪਟਾਏ, ਉਨ ਤੇ ਦੁਗੁਣ ਦੁਗੁਣ ਦਿੜੀ ਉਨ ਮਾਏ।
ਦੁਗੁਣ।
ਉਹ ਬੇਲਾ ਕਛ ਚੀਤ ਨ ਆਵੈ, ਬਿਨਸ ਜਾਏ ਤਾਹੂ ਲਪਟਾਵੈ। ਰਹਾਉ। ਆਸਾ ਬੰਧੀ ਮੂਰਖ ਦੇਹ, ਕਾਮ ਕ੍ਰੋਧ ਲਪਟਿਓ ਅਸਨੇਹ। ਸਿਰ ਊਪਰ ਠਾਢੋ ਧਰਮ ਰਾਏ, ਮੀਠੀ ਕਰ ਕਰ ਬਿਖਿਆ ਖਾਏ। ਹਉ ਬੰਦਾ ਹਉ ਬੰਧਾ ਹਉ ਸਾਧਾ ਬੈਰ, ਹਮਰੀ ਭੂਮ ਕੌਣ ਘਾਲੈ ਪੈਰ। ਹਉ ਪੰਡਿਤ ਹਉ ਚਤੁਰ ਸਿਆਣਾ ਕਰਣੈ ਹਾਰ, ਨਾ ਬੁਝੈ ਬਿਗਾਨਾ। ਆਪਣੀ ਗਤ ਮਿਤ ਆਪੇ ਜਾਣੈ, ਕਿਆ ਕੋ ਕਹੈ ਕਿਆ ਆਖ ਵਖਾਨੈ। ਜਿਤ ਜਿਤ ਲਾਵਹਿ ਤਿਤ ਤਿਤ ਲਗਨਾ, ਆਪਣਾ ਭਲਾ ਸਭ ਕਾਹੂ ਮੰਗਣਾ। ਸਭ ਕਿਛ ਤੇਰਾ ਤੂੰ ਕਰਣੈ ਹਾਰ, ਅੰਤ ਨਾਹੀ ਕਿਛ ਪਾਰਾਵਾਰ। ਦਾਸ ਆਪਣੇ ਕਉ ਦੀਜੈ ਦਾਨ, ਕਬਹੂ ਨ ਵਿਸਰੈ ਨਾਨਕ ਨਾਮ। ਗਉੜੀ ਗੁਆਰੇਰੀ ਮਹੱਲਾ ਪੰਜਵਾਂ। ਅਨਿਕ ਜਤਨ ਨਹੀਂ ਹੋਤ ਛੁਟਾਰਾ, ਬਹੁਤ ਸਿਆਣਪ ਆਗਲ ਭਾਰਾ।
ਆਗਲ ਭਾਰਾ। ਹਰਿ ਕੀ ਸੇਵਾ ਨਿਰਮਲ ਹੇਤ ਪ੍ਰਭ ਕੀ ਦਰਗਹ ਸੋਭਾ ਸੇਤ। ਮਨ ਮੇਰੇ ਗਹਾ ਹਰਿ ਨਾਮ ਕਾ ਓਲਾ। ਤੁਝੈ ਨ ਲਾਗੈ ਤਾਤਾ ਝੋਲਾ। ਰਹਾ ਝੋਲਾ।
ਝੋਲਾ।
ਰਹਾਉ।
ਤੁਝੈ ਨ ਲਾਗੈ।
ਤੁਝੈ ਨ ਲਾਗੈ ਤਾਤਾ ਝੋਲਾ। ਰਹਾਉ। ਜਿਉ ਬੋਹਿਥ ਭੈ ਸਾਗਰ ਮਾਹਿ ਅੰਧਕਾਰ ਦੀਪਕ ਦੀਪਾਹਿ। ਅਗਨ ਸੀਤ ਕਾ ਲਾਹਸ ਦੂਖ ਨਾਮ ਜਪਤ ਮਨ ਹੋਵਤ ਸੂਖ। ਉਤਰ ਜਾਏ ਤੇਰੇ ਮਨ ਕੀ ਪਿਆਸ ਪੂਰਨ ਹੋਵੈ ਸਗਲੀ ਆਸ। ਡੋਲੈ ਨਾਹੀ ਤੁਮਰਾ ਚੀਤ ਅੰਮ੍ਰਿਤ ਨਾਮ ਜਪ ਗੁਰਮੁਖ ਮੀਤ। ਨਾਮ ਔਖਦ ਸੋਈ ਜਨ ਪਾਵੈ ਕਰ ਕਿਰਪਾ ਜਿਸ ਆਪ ਦਿਵਾਵੈ। ਹਰਿ ਹਰਿ ਨਾਮ ਜਾ ਕੈ ਹਿਰਦੈ ਵਸੈ ਦੂਖ ਦਰਦ ਤਿਹ ਨਾਨਕ ਨਸੈ।
ਦੁਖ ਦਰਦ ਤੇ ਨਾਨਕ ਨਾਨਕ ਤੇ ਰੁਕਣਾ ਨਾਨਕ ਨਸੈ।
ਤਿਹ ਨਾਨਕ ਨਸੈ। ਹਰਿ ਹਰਿ ਨਾਮ ਜਾ ਕੈ ਹਿਰਦੈ ਵਸੈ।
ਹਿਰਦੈ ਵਸਿਆ।
ਹਿਰਦੈ ਹਿਰਦੈ ਵਸੈ ਦੂਖ ਦਰਦ ਤਿਹ ਨਾਨਕ ਨਸੈ।
ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।